ਫੋਗ ਦਾ ਪਾਊਡਰ ਹੈ, 40 ਰੁਪਏ MRP, ਤੁਹਾਨੂੰ ਕਿੰਨੇ ਦਾ ਪੈਣਾ? 12 ਰੁਪਏ ਦਾ। ਕਿੰਨੇ ਦਾ ਪੈਣਾ? 12 ਰੁਪਏ ਦਾ, 40 ਰੁਪਏ MRP। 1 kilo ਦੀ ਬਲੀਚ ਹੈ, ਕਿੰਨੇ ਦੀ ਪੈਣੀ ਹੈ? 200 ਓਨਲੀ। ਸਾਰਾ ਮਾਲ ਲੱਦਿਆ ਪਿਆ, ਤੁੰਨਿਆ ਪਿਆ ਮਾਲ। ਇਹ ਚੈੱਕ ਕਰੋ, ਇਹ ਵਕੋਲਾ ਦਾ ਕਲਰ ਹੈ ਜੀ, ਠੀਕ ਹੈ। 800-900 ਰੁਪਏ MRP ਹੈ। ਇਹ ਫਰੂਟ ਕਲਰ ਹੈ, ਇਹ ਦੋਨੇ ਕਲਰ ਮਿਕਸ ਕਰਕੇ ਲੱਗਦੇ ਆ। 800 ਰੁਪਏ ਦੀ MRP ਹੈ, ਤੁਹਾਨੂੰ ਕਿੰਨੇ ਦਾ ਪੈਣਾ? 216 ਰੁਪਏ ਦਾ। ਦੇਖੋ, ਤੁਹਾਡੇ ਸਾਹਮਣੇ ਸਟਾਕ ਓਪਨ ਕੀਤਾ, ਬ੍ਰਾਂਡਡ ਮਾਲ ਹੈ। ਤੁਸੀਂ ਮਾਲ ਦੇ ਵਿੱਚ ਇਸ ਨਾਮ ਦਾ ਮਾਲ ਲੈਂਦੇ ਹੋ, ਪਰ ਪੀਸ ਦੇ ਉੱਤੇ ਇਹਦੀ MRP check ਕਰੋ, 270 ਰੁਪਏ, ਫਰੈਸ਼ ਰੇਟ ਦਾ ਮਾਲ, ਠੀਕ ਹੈ ਜੀ। 270 ਰੁਪਏ ਵਾਲਾ ਪਰਫਿਊਮ ਤੁਹਾਨੂੰ ਕਿੰਨੇ ਦਾ ਪੈਣਾ? 70 ਰੁਪਏ ਦਾ। ਅਰੋਮਾ ਦਾ ਫੇਸ਼ੀਅਲ ਹੈ ਜੀ, ਗੋਲਡ ਫੇਸ਼ੀਅਲ ਆ ਗਿਆ, ਡਾਇਮੰਡ ਦਾ ਆ ਗਿਆ, ਸਕਿਨ ਵਾਈਟਨਿੰਗ ਪਲੱਸ ਟਾਈਟਨਿੰਗ ਆ ਗਿਆ, ਪਪਾਇਆ ਆ ਗਿਆ, ਫਲੇਵਰ ਬਹੁਤ ਹੈਗੇ ਨੇ ਇਹਦੇ ਚ। ਇਹ ਚੈੱਕ ਕਰੋ, 530 ਰੁਪਏ MRP ਹੈ, ਫਰੈਸ਼ ਡੇਟ ਦਾ ਮਾਲ ਹੈ, 2027 ਤੱਕ ਵੈਲਿਡ ਹੈ। ਤੁਹਾਨੂੰ ਕਿੰਨੇ ਦਾ ਪੀਸ ਪੈਣਾ? 50 ਰੁਪਏ ਦਾ। ਇਹ ਸਿਰਮ ਆ ਗਏ, ਐਨਜੋ ਦਾ ਕੈਰਾਟੀਨ ਦਾ ਸਿਰਮ ਹੈ, ਜਿਨ੍ਹਾਂ ਨੇ ਸਮੂਥਨਿੰਗ ਕਰਾਈ ਹੁੰਦੀ ਹੈ, ਠੀਕ ਹੈ। ਅੱਜ ਕੱਲ ਬੱਚੇ, ਵੱਡੇ, ਸਿਆਣੇ ਸਾਰੇ ਸਿਰਮ ਹੀ ਲਗਾ ਰਹੇ ਨੇ, ਠੀਕ ਹੈ। ਹਰੇਕ ਘਰ 'ਚ ਇਹਦੀ ਲੋੜ ਹੈ। ਇਹ ਚੈੱਕ ਕਰੋ, 2024 'ਚ ਬਣਿਆ, 27 ਤੱਕ ਵੈਲਿਡ ਹੈ, 200 ਰੁਪਈਆ ਇਹਦੀ MRP ਹੈ। ਤੁਹਾਨੂੰ ਕਿੰਨੇ ਦਾ ਪੈਣਾ? 26 ਰੁਪਏ ਦਾ। KS ਦਾ ਡੀਓ ਹੈ, ਆਹ ਦੇਖੋ, ਇਹ KS ਦਾ ਮਾਲ ਹੈ ਜੀ। MRP ਹੈਗੀ 370 ਰੁਪਏ, 370 ਰੁਪਏ MRP ਹੈ, 120 ਰੁਪਏ ਦਾ। ਇਹ ਰੋਜ਼ ਵਾਟਰ ਹੈ ਜੀ, 40 ਰੁਪਏ MRP ਹੈ, 40 ਰੁਪਏ MRP, ਤੁਹਾਨੂੰ ਕਿੰਨੇ ਦਾ ਪੈਣਾ? 4 ਰੁਪਏ ਦਾ। 40 ਰੁਪਏ MRP, 4 ਰੁਪਏ ਓਨਲੀ। 530 ਰੁਪਏ MRP ਹੈ, ਫਰੈਸ਼ ਡੇਟ ਦਾ ਮਾਲ ਹੈ, 2027 ਤੱਕ ਵੈਲਿਡ ਹੈ। ਤੁਹਾਨੂੰ ਕਿੰਨੇ ਦਾ ਪੀਸ ਪੈਣਾ? 50 ਰੁਪਏ ਦਾ। ਸਿਰਫ 50 ਰੁਪਏ ਦਾ ਫੇਸ਼ੀਅਲ ਪੈਣਾ ਤੁਹਾਨੂੰ। ਆ ਪਾਰਲਰਾਂ ਦੇ ਉੱਤੇ ਫੇਸ ਵਾਸ਼ ਚੱਲਦੇ ਆ, ਕਲੀਨਜ਼ਿੰਗ ਮਿਲਕ ਚੱਲਦੇ ਆ, ਐਕਸਚੇਂਜਰ ਟੋਨਰ ਚੱਲਦੇ ਆ। ਕਿੰਨੇ ਦਾ ਪੈਣਾ? 60 ਰੁਪਏ ਦਾ। ਕਿੰਨੇ ਦਾ ਪੈਣਾ? 60 ਰੁਪਏ ਦਾ। ਕੰਪਨੀ ਦੀ ਚੀਜ਼ ਹੈ। ਇਹ ਦੇਖੋ, ਇਹ ਜੋਤੀ ਦੀ ਕਰੀਮ ਹੈ ਜੀ, ਸ਼ੇਵਿੰਗ ਕਰੀਮ ਹੈ। ਕਿੰਨੇ ਦੀ ਪੈਣੀ? 18 ਰੁਪਏ ਦੀ। ਔਰ ਤੁਸੀਂ ਮਾਰਕੀਟ ਖੁਦ ਤੁਹਾਨੂੰ ਪਤਾ ਹੈ। ਆ ਬੱਚਿਆਂ ਦੀਆਂ ਬੋਨੀ ਦੀਆਂ ਨਿੱਪਲ ਹੈ, ਆਪਣਾ 15 ਪੀਸ ਹੈ। ਸਾਰੀ ਦੁਨੀਆ ਤੁਹਾਨੂੰ ਹੋਲਸੇਲਰ ਕਿੰਨੇ ਦਾ ਲਾਉਂਦੇ ਨੇ? 15 5 75, ਠੀਕ ਹੈ ਜੀ, 75 ਰੁਪਏ ਦਾ ਡੱਬਾ ਦਿੰਦੇ ਆ 5 ਰੁਪਏ ਦੇ ਹਿਸਾਬ ਨਾਲ, ਕਿਉਂਕਿ ਇਹਦੇ ਉੱਤੇ 15 ਰੁਪਏ MRP ਹੈ, ਠੀਕ ਹੈ। ਮੈਂ ਤੁਹਾਨੂੰ ਕਿੰਨੇ ਦਾ ਦਵਾਂਗਾ? 55 ਰੁਪਏ ਦਾ ਪੈਕਟ, 55 ਓਨਲੀ। ਇਹ ਰੂਮ ਫਰੈਸ਼ਨਰ ਹੈ, ਠੀਕ ਹੈ ਜੀ।
180 ਰੁਪਏ ਪਰ ਪੀਸ ਦੇ ਉੱਤੇ MRP ਹੈ। ਫਰੈਸ਼ ਡੇਟ ਦਾ ਮਾਲ ਤੁਹਾਨੂੰ ਕਿੰਨੇ ਦਾ ਪੈਣਾ? 55 ਰੁਪਏ ਦਾ। ਕਿੰਨੇ ਦਾ ਪੈਣਾ? 55 ਰੁਪੀਸ ਓਨਲੀ। ਇਹ ਦੇਖੋ, ਇਹ ਪਾਊਡਰ ਦਾ ਜਾਰ ਹੈ ਜੀ। ਹਰੇਕ ਕੰਪਨੀ ਦਾ ਜਾਰ ਕਿੰਨੇ ਦਾ ਆਂਦਾ ਹੈ? 125 ਰੁਪਏ ਦਾ, 130 ਰੁਪਏ ਦਾ ਹੋਲਸੇਲ ਮਾਰਕੀਟ ਦੇ ਵਿੱਚ ਲੈਂਡਿੰਗ ਹੈ। ਔਰ ਤੁਹਾਨੂੰ ਹਰੇਕ ਦੁਕਾਨਦਾਰ ਕਿੰਨੇ ਦਾ ਦਿੰਦਾ ਹੈ? ਸਕੀਮ ਕੱਟ ਕੇ 120 ਰੁਪਏ ਦਾ, 125 ਰੁਪਏ ਦਾ ਪਾਊਡਰ ਜਾਰ। ਤੁਹਾਡਾ ਭਰਾ ਤੁਹਾਨੂੰ ਕਿੰਨੇ ਦਾ ਦੇਗਾ? 70 ਰੁਪਏ ਦਾ ਜਾਰ। 240 ਰੁਪਏ ਦਾ ਸੇਲ ਹੋਏਗਾ। ਤੁਹਾਨੂੰ ਕਿੰਨੇ ਦਾ ਪੈਣਾ? ਸਿਰਫ 70 ਰੁਪਏ ਦਾ। ਦੇਖੋ, ਆ ਲਿਪ ਬਾਮ ਆ ਗਈ, ਹਨਾ? ਕਿੰਨੇ ਦਾ ਡੱਬਾ ਹੈ? 150 ਰੁਪਏ ਦਾ। ਇਹਦੇ ਵਿੱਚ ਪੀਸ ਕਿੰਨੇ ਆ? 42 ਪੀਸਿਸ ਹੈ। 42 ਪੀਸਿਸ ਲਿਪ ਬਾਮ ਕਿੰਨੇ ਦਾ ਪੈਣਾ? 150 ਰੁਪਏ ਦਾ ਡੱਬਾ। ਹੁਣ ਇਹ ਦੇਖੋ, ਇਹ ਵੈਕਸ ਹੈਗੀ ਹੈ, 40 ਰੁਪਏ ਦੀ ਵੈਕਸ ਹੈ ਜੀ। ਤੁਸੀਂ ਆਪ ਬਾਜ਼ਾਰੋਂ 100 ਰੁਪਏ ਦੀ ਲੈਂਦੇ ਹੋ, ਤੁਹਾਨੂੰ ਕਿੰਨੇ ਦੀ ਪੈਣੀ? ਸਿਰਫ 40 ਰੁਪਏ। ਇਹ ਡੀਓ ਹੈ ਜੀ, 300 ਰੁਪਈਆ ਇਹਦੀ MRP ਹੈ। ਤੁਹਾਨੂੰ ਕਿੰਨੇ ਦਾ ਪੈਣਾ? 50 ਰੁਪਏ ਦਾ। ਤੁਸੀਂ 300 ਦਾ ਇੱਕ ਸੇਲ ਕਰਨਾ ਹੈ, ਮੈਂ ਤੁਹਾਨੂੰ 300 ਦੇ ਪੰਜ ਪੀਸ ਦਵਾਂਗਾ। ਇਹ ਹੇਅਰ ਡੰਮੀ ਹੈ ਜੀ। ਹੇਅਰ ਡੰਮੀ ਕਿੰਨੇ ਦੀ ਪੈਣੀ ਤੁਹਾਨੂੰ? 350 ਰੁਪਏ ਦੀ। ਸਿਰਫ 350 ਰੁਪਏ ਦੀ ਹੇਅਰ ਡੰਮੀ।